ਫੋਟੋ ਹੈਗੀ ਜੀ ਪਰਵਾਇ ਦੇ ਦੋ ਫੋਟੋ ਦੋ ਜੀ ਮੁੰਡੇ ਦੀ ਹੈਗੀ ਹੋਈ ਮੇਰਾ ਨਾਮ ਸੁਖਾ ਸਿੰਘ ਪਿੰਡ ਚੋਲਾ ਸਾਹ ਹਾਂਜੀ ਤੇ ਆ ਕੀ ਗੱਲ ਕੀ ਹੋਈ ਸੀ ਗੱਲ ਇਹ ਹੋਈ ਆ ਵੀ ਮੁੰਡਾ ਮੇਰਾ ਇੱਥੇ ਅੰਮ੍ਰਿਤਸਰ ਕੰਮ ਕਰਦਾ ਹੈ ਨਿਊ ਐਮ ਠੀਕ ਹੈ ਤੇ ਕੰਮ ਕਰਦਾ ਹੈ ਤੇ ਰਾਤੀ ਮੈਂ ਫੋਨ ਲਾਇਆ ਉਹਨੂੰ ਹਾਂਜੀ ਪੁੱਤ ਨੇ ਉੱਥੇ ਆ ਤੇ ਮੈਂ ਪੁੱਤ ਰੋਟੀ ਡਾਟੀ ਖਾ ਲਈ ਕਹਿੰਦਾ ਡੈਡੀ ਰੋਟੀ ਖਾਣ ਲੱਗੇ ਆ ਰੋਟੀ ਨੂੰ ਪਰ ਮੰਗਾਈ ਆ ਮੁੜ ਕੇ ਸਵੇਰੇ ਸਾਨੂੰ ਫੋਨ ਲੱਗਾ ਮੈਂ ਰੇੜੀ ਲਿਕੇ ਚੱਲਿਆ ਕੰਮ ਤੇ ਤੇ ਕਹਿੰਦੇ ਆ ਗੱਲ ਹੋ ਗਈ ਤੇ ਜੇ ਉੱਥੇ ਫਾਹ ਲਿਆ ਵਾ ਕੋਈ ਨਿਸ਼ਾਨ ਨਹੀਂ ਗਾ ਕੋਈ ਉਂਗਲਾਂ ਦਾ ਨਿਸ਼ਾਨ ਨਹੀਂ ਗਾ ਇਹਦੇ ਹੋ ਪੈਰਾਂ ਦੇ ਵੀ ਨਿਸ਼ਾਨ ਹੈ ਲੱਕ 'ਚ ਵੀ ਨਿਸ਼ਾਨ ਆ ਇਹ ਨੀਲ ਕਿੱਥੋਂ ਪਾਇਆ ਜੇ ਕਤਲ ਨਹੀਂ ਹੋਇਆ ਤਾਂ ਫਿਰ ਕੀ ਹੋਇਆ ਆਤਮ ਹੱਤਿਆ ਤੇ ਉਹਨੇ ਕੀਤੀ ਨਹੀਂ ਕਿ ਲੱਗਦਾ ਕਿਸੇ ਨੇ ਮਾਰਿਆ ਇਹ ਮਾਰਿਆ ਵਾ ਇਹ ਮਾਰੇ ਤਾਂ ਬਗੈਰ ਨਹੀਂ ਗਾ ਕੁੱਥੇ ਕਾਹਦਾ ਕੰਮ ਕਰਦਾ ਸੀ ਇਹ ਕੰਮ ਇਹ ਲੱਕੜ ਦਾ ਕੰਮ ਕਰਦਾ ਸੀ ਕਿੰਨੇ ਚਿਰ ਤੋਂ ਕੰਮ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਪਿੰਡੋਂ ਇੱਥੇ 5-7 ਦਿਨ ਹੀ ਹੋਏ ਹਾਬ ਤੱਕ ਹੀ ਹੋਏ ਟਾਡੇ ਨਾਲ ਕੋਈ ਗੱਲ ਹੋਈ ਹੋਵੇ ਕਿ ਸਾਡੇ ਨਾਲ ਕੋਈ ਗੱਲ ਨਹੀਂ ਸਾਡੇ ਨਾਲ ਤਾਂ ਰੋਜ਼ ਹੱਸਦਾ ਕਿਹੜਾ ਰੋਜ਼ ਬੋਲਦਾ ਮਾਂ ਆਪਦੀ ਨਾਲ ਵੀ ਗੱਲਬਾਤ ਕਰਦਾ ਹੀ ਨਹੀਂ ਕੋਈ ਗੱਲ ਰਾਤ ਹੀ ਇਹਦੇ ਦਿਨੇ ਆ ਕੰਮ ਹੋ ਗਿਆ ਤੇ ਮੇਰੀ ਹੱਥ ਜੋੜ ਕੇ ਬੇਨਤੀ ਸੁਣਵਾਈ ਕੀਤੀ ਜਾਵੇ ਇਹਦਾ ਕਤਲ ਹੋਇਆ ਕੋਈ ਹਾਤ ਆਤਮ ਹਤਿਆ ਨਹੀਂ ਕੀਤੀ ਕਿੰਨੀ ਉਮਰ ਕਿੰਨੀ ਪਾਪਾ ਜੀ ਇਹਦੀ ਇਹਦੀ ਉਮਰ 21 22 ਸਾਲ ਆ ਤੇ ਪੁਲਿਸ ਨੂੰ ਕੰਪਲੇਨਟ ਕੀਤੀ ਹਾਂ ਪੁਲਿਸ ਨੂੰ ਹਾਂ ਜੀ ਪੁਲਿਸ ਨੂੰ ਉਹਨਾਂ ਦਰਖਾਹ ਲਿਖਾਉਣ ਲੱਗੇ ਆ ਆਂਦੇ ਪਹਿਲੋ ਮਲਾਇਆ ਕਰਾ ਕੇ ਉਹ ਦਰਖਾਹ ਫੇਰ ਐਂ ਲਿਖਣੀ ਆ ਯਾਰ ਜੁਰਤ ਦੀ ਬੇਨਤੀ ਹੈ ਤੁਹਾਡੇ ਨਾਮ ਦੇ ਗਾੜੀ ਵਿਆਹ ਹੈ ਪਪਾ ਜੀ ਵਿਆਹ ਇੱਕ ਕੁਮਾਰਾ ਜੀ ਇਹ ਹਾਲੇ ਕੁਾਰਾ ਹੀ ਆ ਮੰਗਿਆ ਹੀ ਕਿੰਨੀ ਉਮਰ ਆ ਬੱਚੇ ਦੀ ਬੱਚੇ ਦੀ 22 ਸਾਲ 21 22 ਸਾਲ ਵਿਆਹ ਕਰ ਦੋ ਤਾਂ ਧਰਿਆ ਸੀ ਇਹਦਾ 6 ਮਹੀਨੇ ਦੋ ਤਿੰਨਾਂ ਦਾ ਰਹਿ ਗਿਆ ਕੋਈ ਗੱਲ ਬਾਤ ਨਹੀਂ ਕੋਈ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਗਈ ਇਹੋ ਆ ਵੀ ਜਿਹੜਾ ਇੱਥੇ ਰਾਤ ਇਹ ਕੰਮ ਹੋਇਆ ਵਾ ਇਹ ਮਾਰੇ ਤੋਂ ਬਗੈਰ ਤੇ ਆਇ ਨਹੀਂਗਾ ਜੇ ਲਮਕਦਾ ਵਾ ਤਾਂ ਉਹਦੀ ਧੌਣ ਲੰਮੀ ਹੋਣੀ ਚਾਹੀਦੀ ਜੇ ਉਹ ਫਾ ਲਿਆ ਵਾ ਉਹਦੀ ਧੌਣ ਨੂੰ ਕੋਈ ਨਹੀਂ ਉਹ ਜਿੱਥੇ ਰੱਸੀ ਲਮਕਾਈ ਆ ਨਾ ਨਾ ਨੂੰ ਰਸੀ ਨੂੰ ਨਵਾਟਿਆ ਨਾ ਕੋਜਾ ਉਤਰਾ ਹੀ ਆ ਤਾਉਣ ਉੱਥੇ ਜਿੱਥੇ ਰਸੀ ਲਮਕਾਈ ਉੱਥੇ ਹੀ ਫਾ ਦਾ ਫਾ ਉਤਰਾ ਨਹੀਂ ਲਪਿਆ ਤੁਸੀਂ ਵੇਖ ਸਕਦੇ ਆ ਵੇਖ ਸਕਦੇ ਠੀਕ ਜੀ ਮੇਰੇ ਹੱਥ ਜੋੜ ਕੇ ਇਹੋ ਬੇਨਤੀ ਹੈ ਤੁਹਾਡੇ ਭਰਾਵਾਂ ਦੇ ਸਾਹਦੇ ਮੇਰੀ ਸੁਣਵਾਈ ਕੀਤੀ ਜਾਵੇ ਗਰੀਬ ਬੰਦਾ ਦਿਹਾੜੀਦਾਰ ਆ ਹੋਰ ਨਹੀਂ ਕੋਈ ਗੱਲ ਠੀਕ ਅਸੀਂ ਅੱਜ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਰਤਾਰ ਸਿੰਘ ਜੋ ਕਿ ਚੋਲਾ ਸਾਹਿਬ ਦਾ ਰਹਿਣ ਵਾਲਾ 25 ਨਾਲੇ ਦੀ ਏਜ ਹੈ ਇਹਨੇ ਅੱਜ ਪੌੜੀਆਂ ਦੇ ਵਿੱਚ ਚੁੰਮੀ ਨਾਲ ਫਾ ਲੈ ਲਿਆ ਉਹ ਇਸ ਵਾਰ ਦੀ ਸਾਡੀ ਸ਼ੌਕੀਨ ਚਾਰ ਤੇ ਅਸੀਂ ਮੈਂ ਅਸੀਂ ਮੌਕੇ ਤੇ ਗਏ ਆ ਜੋ ਵੀ ਸਾਡੇ ਵੱਲੋਂ ਹੁਣ ਪਰਦੀ ਜਿਹੀ ਕਾਰਵਾਈ ਕੀਤੀ ਚ ਸਰਕਾਰ ਦੇ ਕਾਰਨ ਕੀ ਸਰ ਇਸ ਬਾਰੇ ਹਲੇ ਕਲੀਅਰ ਨਹੀਂ ਹੋਇਆ ਇਚ ਹੋਇਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਉਸ ਦੇ ਪਰਿਵਾਰਿਕ ਮੈਂਬਰਾਂ ਨਾਲ رابطہ ਹੋਇਆ ਹਾਂਜੀ ਉਹਨਾਂ ਨਾਲ ਹੋ ਗਿਆ ਉਹ ਆ ਵੀ ਗਏ ਮੌਕੇ ਤੇ ਬਾਕੀ ਉਹ ਜਿਸ ਹਿਸਾਬ ਨਾਲ ਵੀ ਉਹਨਾਂ ਨੂੰ ਕਿਸੇ ਤੇ ਡਾਊਟ ਹੋਏਗਾ ਜਾਂ ਕੋਈ ਕਾਨੂੰਨੀ ਉਸ ਹੁੰਦਾ ਕੋਈ ਕਾਰਵਾਈ ਕਰਾ ਦੇ ਕਾਰਨਾਂ ਦਾ ਨਹੀਂ ਪਤਾ ਲੱਗਾ ਕਿਸੇ ਨਹੀਂ ਹਾਂਜੀ ਕੁਝ ਨਹੀਂ ਤੋ ਜਿਹੜੀ ਕੰਸਟਰਕਸ਼ਨ ਚੱਲ ਰਹੀ ਕਿੰਨੇ ਟਾਈਮ ਤੋਂ ਉੱਥੇ ਉਹ ਲੇਬਰ ਦਾ ਕੰਮ ਕਰ ਰਿਹਾ ਸੀ ਉਹ ਕੀ ਕਰ ਰਿਹਾ ਸੀ ਹਾਂ ਜੀ ਤਕਰੀਬਨ ਹਫ਼ਤੇ ਇਕ ਤੋਂ ਥੋੜਾ ਜ਼ਿਆਦਾ ਰਹਿ ਰਿਹਾ ਹੈ ਤੋ ਉੱਥੇ ਇਹ ਠੇਕੇਦਾਰ ਲੈ ਕੇ ਤੇ ਕਾਰਪੈਂਟਰ ਦਾ ਇਹ ਕੰਮ ਕਰਦਾ ਹੈ ਹਫ਼ਤੇ ਇਕ ਤੋਂ ਉੱਥੇ ਕੰਮ ਕਰ ਰਿਹਾ ਸੀ ਤੇ ਇੱਥੇ ਹੀ ਰਹਿ ਰਿਹਾ ਸੀ ਅੱਜ ਰਾਤ ਨੂੰ ਇੱਥੇ ਹੀ ਕੰਦੇ ਫਿਰ ਜਦੋਂ ਕੰਪਲੀਟ ਹੋ ਜਾਂਦਾ ਤੇ ਮੇਰੇ ਕੋਲ ਅਗਲੇ ਨੈਕਸਟ ਚਰ ਦਾ ਕੰਮ ਕਰਦੇ ਹਾਂ